ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਨਸਾਨ ਸਾਰੀ ਉਮਰ ਆਪਣੇ ਬੱਚਿਆਂ ਦੀ ਚਿੰਤਾ ਕਰਦਾ ਰਹਿੰਦਾ ਹੈ, ਪਰ ਕੀ ਕਦੀ ਸੋਚਿਆ ਹੈ ਇਹ ਚਿੰਤਾ ਮੁਕਤੀ ਦਿੰਦੀ ਹੈ ਜਾਂ ਬੰਧਨ? ਅੱਜ ਦੀ ਕਥਾ ਇੱਕ ਐਸੇ ਬਜ਼ੁਰਗ ਦੀ ਹੈ ਜੋ ਮੋਹ ਵਿੱਚ ਫਸ ਕੇ ਬਾਰ-ਬਾਰ ਜਨਮ ਲੈਂਦਾ ਰਿਹਾ, ਪਰ ਅੰਤ ਵਿੱਚ ਸਤਿਗੁਰ ਦੀ ਕਿਰਪਾ ਨਾਲ ਮੁਕਤ ਹੋ ਗਿਆ। ਸਾਧ ਸੰਗਤ ਜੀ, ਸਾਖੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਤੇ ਜੋ ਮੇਰੇ ਚੈਨਲ ਤੇ ਨਵੇਂ ਆਏ ਆ, ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਉਹ ਵੀ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪੂਰੇ ਸੰਸਾਰ ਦਾ ਭਲਾ ਕਰਦੇ ਹੋਏ ਇੱਕ ਨਗਰ ਤੋਂ ਬਾਹਰ ਆ ਕੇ ਇੱਕ ਖੂਹ ਦੇ ਕੋਲ ਬੈਠ ਗਏ। ਉੱਥੇ ਇੱਕ ਬਜ਼ੁਰਗ ਵਿਅਕਤੀ ਆਪਣੇ ਬਲਦ ਨੂੰ ਹੱਕ ਰਿਹਾ ਸੀ ਤੇ ਉਸਦੇ ਚਾਰ ਪੁੱਤਰ ਉਸ ਦੇ ਕੋਲ ਖੜ੍ਹੇ ਸਨ। ਉਸ ਨੂੰ ਆਪਣੇ ਪੁੱਤਰਾਂ ਤੇ ਬਹੁਤ ਗੁੱਸਾ ਆ ਰਿਹਾ ਸੀ। ਉਹ ਆਪਣੇ ਚਾਰੇ ਪੁੱਤਰਾਂ ਨੂੰ ਕਹਿਣ ਲੱਗਾ ਕਿ ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਭੁੱਖੇ ਮਰੋਗੇ। ਆਪਣੇ ਘਰ ਦੀ ਰੋਟੀ ਚਲਾਉਣ ਵਾਸਤੇ ਸਭ ਨੂੰ ਕੋਈ ਨਾ ਕੋਈ ਕੰਮ ਤਾਂ ਕਰਨਾ ਹੀ ਪੈਂਦਾ ਹੈ, ਤਾਂ ਤੁਹਾਨੂੰ ਚਾਰਾਂ ਨੂੰ ਵੀ ਕੰਮ ਕਰਨਾ ਹੀ ਪਵੇਗਾ। ਬਿਨਾਂ ਕੁਝ ਵੀ ਮਿਹਨਤ ਕੀਤੇ ਕਿਸੇ ਨੂੰ ਕੁਝ ਵੀ ਨਹੀਂ ਮਿਲਦਾ। ਜੇ ਮੈਂ ਤੁਹਾਡੇ ਚਾਰਾਂ ਦੀ ਜ਼ਿੰਦਗੀ ਵਿੱਚ ਨਾ ਹੁੰਦਾ ਤਾਂ ਤੁਸੀਂ ਕਿਸੇ ਨੇ ਵੀ ਕੰਮ ਨਹੀਂ ਸੀ ਕਰਨਾ ਤੇ ਚਾਰਾਂ ਦੀ ਰੋਟੀ ਕਿਵੇਂ ਚੱਲਦੀ? ਧੰਨ ਗੁਰੂ ਨਾਨਕ ਦੇਵ ਜੀ ਨੇ ਉਹ ਬਜ਼ੁਰਗ ਦੀ ਸਾਰੀ ਗੱਲ ਸੁਣੀ। ਗੁਰੂ ਸਾਹਿਬ ਉਸ ਬਜ਼ੁਰਗ ਨੂੰ ਕਹਿਣ ਲੱਗੇ, ਤੇਰੀ ਉਮਰ ਬਹੁਤ ਵੱਡੀ ਹੋ ਗਈ ਆ, ਇਸ ਉਮਰ ਵਿੱਚ ਇੰਨਾ ਨਾ ਖਪਿਆ ਕਰ, ਤੂੰ ਇੰਨਾ ਕੰਮ ਨਾ ਕਰਿਆ ਕਰ। ਜਿਹੜਾ ਪਿਆਰ ਤੂੰ ਆਪਣੇ ਪੁੱਤਰਾਂ ਨਾਲ ਪਾਇਆ ਹੈ ਇਹ ਬਹੁਤ ਦੁਖਦਾਈ ਹੋਵੇਗਾ, ਇਹ ਤੈਨੂੰ ਬਾਅਦ ਵਿੱਚ ਬਹੁਤ ਤੰਗ ਕਰੇਗਾ। ਤੈਨੂੰ ਇਸ ਵਕਤ ਕੇਵਲ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਹ ਬਜ਼ੁਰਗ ਨੂੰ ਕਹਿਣ ਲੱਗੇ ਕਿ ਅਸੀਂ ਤੈਨੂੰ ਮੁਕਤ ਕਰ ਦਿੰਨੇ ਹਾਂ, ਤੇਰਾ ਜਿੰਨਾ ਵੀ ਕੰਮ ਹੈ ਆ ਤੇਰੇ ਪੁੱਤਰ ਸੰਭਾਲ ਲੈਣਗੇ, ਤੂੰ ਇਸ ਗੱਲ ਦੀ ਬਿਲਕੁਲ ਵੀ ਚਿੰਤਾ ਨਾ ਕਰ। ਉਹ ਬਜ਼ੁਰਗ ਕਹਿਣ ਲੱਗਾ ਕਿ ਜੇ ਮੈਂ ਆਪਣੇ ਬੱਚਿਆਂ ਨੂੰ ਗੁੱਸਾ ਨਾ ਕਰਾਂ, ਕੰਮ ਕਰਨ ਨੂੰ ਨਾ ਕਵਾਂ ਤੇ ਇਹ ਬਿਲਕੁਲ ਵੀ ਨਹੀਂ ਕਰਨਗੇ, ਤੇ ਜੇ ਮੈਂ ਮੁਕਤੀ ਲੈ ਲਈ ਤਾਂ ਮੇਰੇ ਬੱਚੇ ਭੁੱਖੇ ਮਰ ਜਾਣਗੇ, ਇਹ ਕੰਮ ਬਿਲਕੁਲ ਵੀ ਨਹੀਂ ਕਰਨਗੇ ਤੇ ਘਰ ਵਿੱਚ ਰੋਟੀ ਕਿਵੇਂ ਆਏਗੀ? ਗੁਰੂ ਜੀ ਕਹਿਣ ਲੱਗੇ ਕਿ ਸਾਡੀ ਨਿਗਾਹ ਤੇਰੇ ਤੇ ਆ ਗਈ ਆ, ਅਸੀਂ ਤੈਨੂੰ ਮੁਕਤ ਕਰ ਦਿੰਨੇ ਆ, ਪਰ ਹੋਣਾ ਤੇਰੀ ਮਰਜ਼ੀ ਆ। ਜੇ ਤੂੰ ਮੁਕਤ ਨਹੀਂ ਹੋਣਾ ਚਾਹੁੰਦਾ ਤਾਂ ਤੇਰੀ ਮਰਜ਼ੀ ਹੈ, ਪਰ ਜੇ ਤੂੰ ਸਾਨੂੰ ਬੇਨਤੀ ਕਰੇਂਗਾ ਤੇ ਅਸੀਂ ਤੈਨੂੰ ਮੁਕਤ ਕਰ ਦੇਵਾਂਗੇ। ਸੱਚੇ ਪਾਤਸ਼ਾਹ ਜੀ ਨੇ ਉਸ ਬਜ਼ੁਰਗ ਵਿਅਕਤੀ ਨਾਲ ਗੱਲ ਕਰਕੇ ਚਲੇ ਗਏ। ਗੁਰੂ ਨਾਨਕ ਦੇਵ ਜੀ ਦੇ ਜਾਣ ਤੋਂ ਬਾਅਦ ਉਹ ਬਜ਼ੁਰਗ ਵਿਅਕਤੀ ਬਿਮਾਰ ਹੋ ਗਿਆ ਤੇ ਆਪਣੇ ਅੰਤਲੇ ਸਮੇਂ ਵਿੱਚ ਪਹੁੰਚ ਗਿਆ। ਮਰਨ ਵੇਲੇ ਉਹ ਸੋਚ ਰਿਹਾ ਸੀ ਕਿ ਮੇਰਾ ਬਲਦ ਬੁੱਢਾ ਹੋ ਚੁੱਕਾ ਹੈ ਤੇ ਜੇ ਮਰ ਗਿਆ ਤੇ ਮੇਰੇ ਮੁੰਡੇ ਕਿਵੇਂ ਕੰਮ ਕਰਨਗੇ।
ਇੰਨਾ ਸੋਚਦਾ ਸੋਚਦਾ ਹੀ ਉਸ ਬਜ਼ੁਰਗ ਵਿਅਕਤੀ ਦੇ ਪ੍ਰਾਣ ਨਿਕਲ ਗਏ। ਘਰ ਵਿੱਚ ਇੱਕ ਗਾਈਂ ਸੂਣ ਵਾਲੀ ਸੀ। ਸਾਧ ਸੰਗਤ ਜੀ, ਅੰਤ ਵੇਲੇ ਇਨਸਾਨ ਦੀ ਜਿਸ ਵੀ ਚੀਜ਼ ਵਿੱਚ ਟਿਕ ਰਹਿੰਦੀ ਹੈ, ਇਨਸਾਨ ਨੂੰ ਉਹੀ ਜਨਮ ਮਿਲਦਾ ਹੈ। ਉਹ ਬਜ਼ੁਰਗ ਨੂੰ ਅਗਲਾ ਜਨਮ ਬਲਦ ਮਿਲਦਾ ਹੈ। ਉਹ ਜਨਮ ਉਹ ਗਾਂ ਵਿੱਚ ਗਰਭ ਵਿੱਚ ਮਿਲਿਆ। ਉਹੀ ਪਿਓ ਆਪਣੇ ਬੱਚੇ ਵਿੱਚ ਬਲਦ ਬਣ ਕੇ ਰਹਿੰਦਾ ਹੈ। ਉਦੋਂ ਬੱਚੇ ਹੁਣ ਉਸ ਨੂੰ ਹਰ ਤਰ੍ਹਾਂ ਕੰਮ ਕਰਵਾਉਂਦੇ ਸਨ। 4-5 ਸਾਲਾਂ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਫਿਰ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉਸ ਬੁੱਢੇ ਬਾਬੇ ਦੇ ਪੁੱਤਰ ਮਿਲੇ। ਗੁਰੂ ਸਾਹਿਬ ਨੇ ਉਹਨਾਂ ਨੂੰ ਪੁੱਛਣ ਲੱਗੇ ਕਿ ਤੁਹਾਡਾ ਪਿਤਾ ਕਿੱਥੇ ਹੈ? ਉਹ ਕਹਿੰਦੇ, ਗੁਰੂ ਜੀ, ਸਾਡਾ ਪਿਓ 3-4 ਸਾਲ ਹੋ ਗਏ ਆ ਚੜ੍ਹਾਈ ਕਰ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੰਤਰ ਧਿਆਨ ਲਾ ਕੇ ਵੇਖਿਆ ਕਿ ਉਹ ਜਿਹੜਾ ਬਜ਼ੁਰਗ ਸੀ ਉਹ ਆਪਣੇ ਘਰ ਵਿੱਚ ਬਲਦ ਬਣ ਕੇ ਰਹਿੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਉਹ ਬਲਦ ਕੋਲ ਗਏ ਤੇ ਉਹਨੂੰ ਸੋਝੀ ਕਰਾਈ ਕਿ ਪਿਛਲੇ ਜਨਮ ਵਿੱਚ ਤੂੰ ਕੀ ਸੀ। ਗੁਰੂ ਜੀ ਉਸ ਨੂੰ ਕਹਿੰਦੇ ਆ ਕਿ ਤੈਨੂੰ ਕਿਹਾ ਸੀ ਕਿ ਤੂੰ ਬੰਦਗੀ ਕਰ, ਤੈਨੂੰ ਮੁਕਤੀ ਮਿਲ ਜਾਏਗੀ, ਪਰ ਤੂੰ ਸਾਡੀ ਗੱਲ ਨਹੀਂ ਮੰਨੀ। ਹੁਣ ਤੂੰ ਵੇਖ ਤੂੰ ਕਿਵੇਂ ਦੁੱਖ ਪਾਇਆ। ਬਜ਼ੁਰਗ ਬਲਦ ਬਣ ਕੇ ਵੀ ਆਪਣੇ ਬੱਚੇ ਦਾ ਮੋਹ ਨਹੀਂ ਤਿਆਗ ਸਕਿਆ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਜੇ ਮੈਂ ਆਪਣੇ ਬੱਚਿਆਂ ਦਾ ਧਿਆਨ ਨਾ ਰੱਖਾਂ ਤਾਂ ਮੇਰੇ ਬੱਚੇ ਕੋਈ ਵੀ ਕੰਮ ਨਹੀਂ ਕਰਨਗੇ, ਭੁੱਖੇ ਮਰ ਜਾਣਗੇ। ਗੁਰੂ ਜੀ, ਮੈਂ ਆਪਣਾ ਸਰੀਰ ਤਿਆਗ ਦੇਵਾਂ ਤੇ ਇਹਨਾਂ ਨੂੰ ਨੁਕਸਾਨ ਹੋ ਜਾਵੇਗਾ, ਕਿਉਂਕਿ ਨਵਾਂ ਬਲਦ 500 ਦਾ ਆਵੇਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਤੂੰ ਮੁਕਤ ਹੋਣਾ ਤੇ ਸਾਨੂੰ ਦੱਸ ਦੇ। ਉਹ ਬਜ਼ੁਰਗ ਕਹਿਣ ਲੱਗਾ ਕਿ ਮੈਂ ਮੁਕਤ ਨਹੀਂ ਹੋਣਾ। ਤਾਂ ਗੁਰੂ ਨਾਨਕ ਦੇਵ ਜੀ ਫਿਰ ਉੱਥੋਂ ਚਲੇ ਜਾਂਦੇ ਆ। ਉਹ ਬਜ਼ੁਰਗ ਬਲਦ ਦੀ ਜੂਨੀ ਪੂਰੀ ਕਰਕੇ ਕੁੱਤੇ ਦੀ ਜੂਨ ਵਿੱਚ ਪੈ ਗਿਆ। ਉਦੋਂ ਮੁੰਡਿਆਂ ਦੇ ਘਰ ਦੇ ਪਿਛਲੇ ਪਾਸੇ ਸਾਰੀ ਹੀ ਜਗ੍ਹਾ ਉਜਾੜ ਪਈ ਹੋਈ ਸੀ। ਉਹ ਸਾਰਾ ਹੀ ਇਲਾਕਾ ਸੁੰਨਸਾਨ ਸੀ। ਉਹ ਕੁੱਤਾ ਬਣ ਕੇ ਸਾਰੀ ਰਾਤ ਭੌਂਕਦਾ ਰਹਿੰਦਾ ਸੀ। ਉਹ ਸਾਰੀ ਰਾਤ ਬੈਠਾ ਰਹਿੰਦਾ ਤਾਂ ਕਿ ਕੋਈ ਵੀ ਉਹਦੇ ਘਰ ਆ ਕੇ ਚੋਰੀ ਨਾ ਕਰ ਸਕੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਧਰ ਲੰਘ ਰਹੇ ਸਨ। ਗੁਰੂ ਜੀ ਨੇ ਉਸ ਨੂੰ ਪਛਾਣ ਲਿਆ ਕਿ ਉਹ ਕੁੱਤੇ ਦੀ ਜੂਨ ਵਿੱਚ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਸੋਝੀ ਦਿੱਤੀ ਕਿ ਉਹ ਤੈਨੂੰ ਮੁਕਤ ਹੋਣਾ ਹੈ ਕਿ ਨਹੀਂ। ਕਹਿੰਦਾ, ਗੁਰੂ ਜੀ, ਜੇ ਮੈਂ ਕੁੱਤਾ ਬਣ ਕੇ ਇਹਨਾਂ ਦੇ ਘਰ ਦਾ ਪਹਿਰਾ ਨਾ ਕਰਾਂ ਤਾਂ ਚੋਰ ਮੇਰੇ ਬੱਚਿਆਂ ਦੇ ਘਰ ਆ ਕੇ ਸਭ ਕੁਝ ਚੋਰੀ ਕਰਕੇ ਲੈ ਜਾਣਗੇ। ਮੇਰੇ ਬੱਚੇ ਮੇਰੀਆਂ ਨੂੰਹਾਂ, ਮੇਰੇ ਪੋਤੇ, ਉਹ ਸਭ ਬੇਫਿਕਰ ਨੇ ਤੇ ਉਹਨਾਂ ਨੂੰ ਆਪਣਾ ਘਰ ਸੰਭਾਲਣਾ ਨਹੀਂ ਆਉਂਦਾ। ਮੈਂ ਆਪਣੇ ਬੱਚਿਆਂ ਦੀ ਰੱਖਿਆ ਕਰਦਾ ਹਾਂ। ਜੇ ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਵਿੱਚ ਨਾ ਹੋਇਆ ਤਾਂ ਇਹ ਹੀ ਮਰ ਜਾਣਗੇ। ਮੈਂ ਮੁਕਤੀ ਬਿਲਕੁਲ ਵੀ ਨਹੀਂ ਲੈਣੀ, ਮੈਂ ਤਾਂ ਇੱਥੇ ਹੀ ਚੰਗਾ ਭਲਾ ਹਾਂ। ਕੁੱਤੇ ਦਾ ਅੰਤਲਾ ਸਮਾਂ ਆਇਆ ਤੇ ਘਰ ਵਿੱਚ ਪਏ ਪੈਸੇ ਦੀ ਫਿਕਰ ਕਰ ਰਿਹਾ ਸੀ। ਇਸ ਕਰਕੇ ਉਹ ਕੁੱਤਾ ਸੱਪ ਦੀ ਜੂਨ ਵਿੱਚ ਪੈ ਗਿਆ। ਉਹ ਸੱਪ ਉੱਥੇ ਬੈਠਣ ਲੱਗਿਆ ਜਿੱਥੇ ਸਾਰਾ ਪੈਸਾ ਸੀ। ਉਹ ਸੱਪ ਪੈਸੇ ਦੀ ਰੱਖਿਆ ਕਰਨ ਲੱਗਾ। ਇੱਕ ਦਿਨ ਸਾਰੇ ਆਪਣੇ ਕੰਮ ਵਿੱਚ ਲੱਗ ਗਏ ਤਾਂ ਇੱਧਰ ਮੁੰਡੇ ਵੀ ਬਾਹਰ ਚਲੇ ਗਏ ਤੇ ਨੂੰਹਾਂ ਵੀ ਬਾਹਰ ਚਲੀਆਂ ਗਈਆਂ। ਆਪਣੇ ਇੱਕ ਛੋਟੇ ਜਿਹੇ ਬੱਚੇ ਨੂੰ ਖੇਡਣ ਵਾਸਤੇ ਘਰ ਛੱਡ ਗਈ ਤੇ ਉਹ ਬੱਚਾ ਖੇਡਦਾ ਖੇਡਦਾ ਰੋਣ ਲੱਗ ਪਿਆ। ਜਦ ਉਸਨੇ ਵੇਖਿਆ ਕਿ ਬੱਚਾ ਰੋ ਰਿਹਾ ਹੈ ਤਾਂ ਉਸਨੇ ਸੋਚਿਆ ਕਿ ਮੈਂ ਇਸ ਨੂੰ ਚੁੱਪ ਕਰਾ ਦੇਵਾਂ। ਉਹ ਸੱਪ ਜਦੋਂ ਬੱਚੇ ਵੱਲ ਵਧਿਆ ਕਿ ਮੈਂ ਉਸ ਨੂੰ ਚੁੱਪ ਕਰਾਵਾਂ ਤੇ ਪਿੱਛੋਂ ਇੱਕਦਮ ਕੋਈ ਆ ਗਿਆ ਕਿ ਸੱਪ ਬੱਚੇ ਵੱਲ ਵਧ ਰਿਹਾ ਹੈ, ਸੱਪ ਨੂੰ ਮਾਰ ਦਿੱਤਾ ਜਾਵੇ। ਹੁਣ ਉਹ ਸੱਪ ਮਰਨ ਤੋਂ ਬਾਅਦ ਇੱਕ ਕੀੜਾ ਬਣ ਗਿਆ। ਉਹ ਕੀੜਾ ਹੁਣ ਗੰਦੀ ਨਾਲੀ ਵਿੱਚ ਲੱਗਿਆ ਹੋਇਆ ਸੀ ਜਿੱਥੇ ਬਰਤਨਾਂ ਦਾ ਜੂਠਾ ਪਾਣੀ ਸੀ। ਕੁਝ ਸਮੇਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਿਰ ਉੱਥੇ ਆਏ। ਉਹ ਬਜ਼ੁਰਗ ਦੇ ਮੁੰਡਿਆਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਆਪਣੀ ਦ੍ਰਿਸ਼ਟੀ ਰਾਹੀਂ ਵੇਖਿਆ, ਉਹ ਬੁੱਢਾ ਇਸ ਜਨਮ ਵਿੱਚ ਕੀੜਾ ਬਣਿਆ ਹੈ। ਗੁਰੂ ਜੀ ਨੇ ਉਹ ਕੀੜੇ ਨੂੰ ਵੇਖ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਆਹ ਜਿਹੜਾ ਕੀੜਾ ਪਿਆ ਹੈ, ਤੂੰ ਇਸ ਨੂੰ ਬਾਹਰ ਕੱਢ ਦੇ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਮੇਰੇ ਹੱਥ ਇਸ ਗੰਦੇ ਪਾਣੀ ਵਿੱਚ ਪਾ ਰਹੇ ਹੋਣ, ਤੁਹਾਨੂੰ ਕੀ ਕੰਮ ਹੈ ਇਸ ਕੀੜੇ ਨਾਲ? ਗੁਰੂ ਜੀ ਕਹਿਣ ਲੱਗੇ ਕਿ ਇਸ ਕੀੜੇ ਨੂੰ ਕੱਢ ਕੇ ਆਪਣੇ ਹੱਥ ਤੇ ਲੈ ਲਓ, ਸਾਨੂੰ ਇਸ ਕੀੜੇ ਨਾਲ ਬਹੁਤ ਹੀ ਸਮੇਂ ਤੋਂ ਕੰਮ ਹੈ। ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਦਾ ਹੁਕਮ ਮੰਨਿਆ ਤੇ ਉਸ ਕੀੜੇ ਨੂੰ ਨਾਲੀ ਵਿੱਚੋਂ ਬਾਹਰ ਕੱਢਿਆ। ਗੁਰੂ ਜੀ ਨੇ ਉਸ ਕੀੜੇ ਦੀ ਸੂਰਤ ਜਗਾਈ ਤੇ ਪੁੱਛਿਆ, ਤੇਰਾ ਕੀ ਹਾਲ ਹੈ? ਉਹ ਕੀੜਾ ਬੋਲਿਆ, ਗੁਰੂ ਜੀ ਮੈਂ ਬਹੁਤ ਹੀ ਦੁਖੀ ਹਾਂ ਤੇ ਮੇਰੇ ਤੇ ਕਿਰਪਾ ਕਰਕੇ ਮੈਨੂੰ ਮੁਕਤ ਕਰ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਬਜ਼ੁਰਗ ਨੂੰ ਪਹਿਲੀ ਵਾਰ ਮਿਲੇ ਸੀ ਤਾਂ ਉਹ ਕਹਿ ਚੁੱਕੇ ਸੀ ਕਿ ਸਾਡੀ ਦ੍ਰਿਸ਼ਟੀ ਤੇਰੇ ਤੇ ਹੋ ਚੁੱਕੀ ਹੈ, ਜੇ ਵੀ ਤੂੰ ਸਾਨੂੰ ਆਪ ਕਹੇਂਗਾ ਕਿ ਮੈਨੂੰ ਮੁਕਤ ਕਰ ਦਿਓ, ਅਸੀਂ ਤੈਨੂੰ ਮੁਕਤ ਕਰ ਦੇਵਾਂਗੇ। ਅੱਜ ਉਸ ਕੀੜੇ ਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਮੁਕਤ ਕਰ ਦਿਓ। ਗੁਰੂ ਸੱਚੇ ਪਾਤਸ਼ਾਹ ਜੀ ਨੇ ਉਸ ਕੀੜੇ ਨੂੰ ਹੱਥ ਵਿੱਚ ਲਿਆ ਤੇ ਗੁਰੂ ਸਾਹਿਬ ਨੇ ਕਿਹਾ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਉਸ ਵੇਲੇ ਉਹ ਕੀੜਾ ਮੁਕਤ ਹੋ ਗਿਆ ਤੇ ਉੱਪਰ ਜਾ ਕੇ ਆਪਣੇ ਸਾਰੇ ਪਰਿਵਾਰ ਨੂੰ ਬੋਲਣ ਲੱਗਾ ਕਿ ਮੈਂ ਤੁਹਾਡੇ ਮੋਹ ਵਿੱਚ ਫਸ ਕੇ ਆਪਣੇ ਆਪ ਹੀ ਬਹੁਤ ਜ਼ਿਆਦਾ ਸੋਚਣ ਕਰਕੇ ਕਦੀ ਬਲਦ ਬਣਿਆ, ਕਦੀ ਕੁੱਤਾ ਬਣਿਆ ਤੇ ਕਦੀ ਕੀੜਾ ਬਣਿਆ। ਸਾਧ ਸੰਗਤ ਜੀ, ਤੁਸੀਂ ਵੀ ਕਦੀ ਮੋਹ ਵਿੱਚ ਨਾ ਫਸਿਓ। ਸਾਡੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਏ ਨੇ। ਗੁਰੂ ਨਾਨਕ ਦੇਵ ਜੀ ਤੋਂ ਉਪਦੇਸ਼ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ।
ਮੋਹ ਵਿੱਚ ਕਦੇ ਵੀ ਨਾ ਫਸਣਾ। ਇੰਨੀ ਗੱਲ ਕਹਿ ਕੇ ਉਹ ਬਜ਼ੁਰਗ ਮੁਕਤ ਹੋ ਗਿਆ। ਸੰਗਤ ਜੀ, ਬਹੁਤ ਜ਼ਿਆਦਾ ਸੋਚਣ ਤੇ ਬਹੁਤ ਜ਼ਿਆਦਾ ਕਿਸੇ ਨੂੰ ਪਿਆਰ ਕਰਨਾ ਵੀ ਚੰਗੀ ਗੱਲ ਨਹੀਂ ਆ। ਅਸਲ ਵਿੱਚ ਸਾਨੂੰ ਸਭ ਕੁਝ ਪਰਮਾਤਮਾ 'ਤੇ ਛੱਡ ਦੇਣਾ ਚਾਹੀਦਾ ਹੈ। ਜੋ ਕੁਝ ਵੀ ਪਰਮਾਤਮਾ ਕਰ ਰਿਹਾ ਹੈ, ਉਹ ਸਭ ਕੁਝ ਚੰਗਾ ਕਰ ਰਿਹਾ ਹੈ। ਮੇਰੇ ਤੋਂ ਬਾਅਦ ਵੀ ਮੇਰਾ ਪਰਮੇਸ਼ਰ ਹੀ ਪਾਲੇਗਾ। ਤੇ ਜੇ ਕੋਈ ਇਹ ਸੋਚੇ ਕਿ ਮੇਰਾ ਹੋ ਕੇ ਮੇਰਾ ਪਰਿਵਾਰ ਪਾਲਦਾ ਹੈ, ਤੇ ਇਹ ਇਨਸਾਨ ਦੀ ਸਭ ਤੋਂ ਵੱਡੀ ਗਲਤੀ ਹੈ। ਕਿਸੇ ਨੂੰ ਪਾਲਣ ਵਾਲਾ, ਕਿਸੇ ਨੂੰ ਰੋਟੀ ਦੇਣ ਵਾਲਾ ਉਹ ਕੇਵਲ ਰੱਬ ਹੀ ਹੈ। ਇਸ ਦੁਨੀਆ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਕੇਵਲ ਪਰਮੇਸ਼ਰ ਹੀ ਕਰ ਰਿਹਾ ਹੈ। ਜ਼ਿੰਦਗੀ ਵਿੱਚ ਅਸੀਂ ਜੋ ਕੁਝ ਵੀ ਸੋਚਦੇ ਹਾਂ, ਵਿਚਾਰਦੇ ਹਾਂ, ਉਹ ਰਾਤ ਨੂੰ ਇਨਸਾਨ ਸੋਚ ਕੇ ਸੌਂਦਾ ਹੈ ਤੇ ਸਵੇਰੇ ਕੁਝ ਹੋਰ ਹੋ ਜਾਂਦਾ ਹੈ। ਇਤਿਹਾਸ ਵਿੱਚ ਇੱਕ ਕਥਾ ਹੈ, ਇੱਕ ਬੰਦਾ ਸੀ ਜੋ ਉਹ ਕੰਮ ਕਰਦਾ ਸੀ ਪਰ ਉਸਦਾ ਖਰਾਬ ਹੋ ਜਾਂਦਾ ਸੀ। ਉਸ ਦਾ ਕੰਮ ਕਦੇ ਵੀ ਸਿਰੇ ਨਹੀਂ ਸੀ ਚੜ੍ਹਦਾ। ਉਹ ਹਰ ਵੇਲੇ ਚਿੰਤਾ ਵਿੱਚ ਰਹਿੰਦਾ ਸੀ, ਮੇਰਾ ਪਰਿਵਾਰ ਦਾ ਕੀ ਬਣੇਗਾ, ਮੇਰੇ ਬੱਚੇ ਕੀ ਬਣੇਗੇ। ਕਿਸੇ ਬੰਦੇ ਨੇ ਕਿਹਾ ਕਿ ਤੂੰ ਮਾਝੇ ਵਾਲੇ ਪਾਸੇ ਚਲਾ ਜਾ, ਉੱਥੇ ਇੱਕ ਤੀਰਥ ਬਣ ਰਿਹਾ ਹੈ, ਉੱਥੇ ਬਹੁਤ ਹੀ ਸੰਗਤਾਂ ਆ ਰਹੀਆਂ ਨੇ ਤੇ ਉੱਥੇ ਸਾਰੇ ਮਿਲ ਕੇ ਸੇਵਾ ਕਰਨਗੇ, ਉੱਥੇ ਜਾ ਕੇ ਤੂੰ ਕੋਈ ਕੰਮ ਕਰ ਲੈ। ਸੰਗਤ ਜੀ, ਜਿੱਥੇ ਅਸੀਂ ਹਰਿਮੰਦਰ ਸਾਹਿਬ ਇਸ਼ਨਾਨ ਕਰਦੇ ਹਾਂ, ਉਸ ਬੰਦੇ ਨੇ ਥੋੜ੍ਹੀ ਦੂਰ ਤੇ ਇੱਕ ਛਾਪੜੀ ਲਗਾ ਲਈ। ਉਸਨੇ ਥੋੜ੍ਹੇ ਪੈਸੇ ਕੰਮ ਵਿੱਚ ਲਗਾਏ ਤੇ ਉਸਨੇ ਕੁਝ ਸਮਾਨ ਪਾ ਲਿਆ ਤੇ ਉਸਦੀ ਕਮਾਈ ਹੋਣ ਲੱਗ ਪਈ। ਉਹ ਬਹੁਤ ਹੀ ਖੁਸ਼ ਹੋਇਆ। ਉਸ ਸਮੇਂ ਧੰਨ ਗੁਰੂ ਰਾਮਦਾਸ ਜੀ ਲੰਘ ਰਹੇ ਸਨ। ਗੁਰੂ ਰਾਮਦਾਸ ਜੀ ਦੇ ਨਾਲ ਹੋਰ ਵੀ ਸੰਗਤਾਂ ਸਨ ਤੇ ਉਹ ਵਿਅਕਤੀ ਨੇ ਪੁੱਛਿਆ ਕਿ ਇਹ ਕੌਣ ਨੇ? ਸੰਗਤਾਂ ਵਿੱਚੋਂ ਕਿਸੇ ਇੱਕ ਨੇ ਦੱਸਿਆ ਕਿ ਸ਼੍ਰੀ ਗੁਰੂ ਰਾਮਦਾਸ ਜੀ ਨੇ ਤੇ ਉਹ ਜਿਹੜੇ ਇਸ ਤੀਰਥ ਦਾ ਨਿਰਮਾਣ ਕਰ ਰਹੇ ਨੇ। ਸੰਗਤ ਜੀ, ਇਸ ਤੀਰਥ ਦਾ ਮਤਲਬ ਹੈ ਇਸ ਪਵਿੱਤਰ ਸਥਾਨ ਦਾ ਨਿਰਮਾਣ ਗੁਰੂ ਰਾਮਦਾਸ ਜੀ ਕਰ ਰਹੇ ਨੇ। ਇਹ ਸੁਣ ਕੇ ਉਹ ਮਨੁੱਖ ਗੁਰੂ ਰਾਮਦਾਸ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਮੱਥਾ ਟੇਕਿਆ। ਗੁਰੂ ਰਾਮਦਾਸ ਜੀ ਨੇ ਉਹ ਵਿਅਕਤੀ ਨੂੰ ਕਹਿੰਦੇ ਆ ਕਿ ਅਸੀਂ ਤੈਨੂੰ ਪਹਿਲੀ ਵਾਰ ਦੇਖਿਆ ਹੈ, ਤੂੰ ਕਿੱਥੋਂ ਆਇਆ ਹੈ, ਤੂੰ ਕੌਣ ਹੈ? ਕਹਿੰਦਾ, ਗੁਰੂ ਜੀ, ਜਿਹੜੀ ਸਾਹਮਣੇ ਮੈਂ ਛਾਪੜੀ ਲਗਾਈ ਆ ਉਹ ਮੇਰੀ ਹੀ ਆ। ਗੁਰੂ ਜੀ ਕਹਿਣ ਲੱਗੇ ਕਿ ਤੂੰ ਕੁਝ ਵੇਚਣ ਆਇਆ? ਕਹਿੰਦਾ, ਹਾਂ ਮਹਾਰਾਜ, ਮੈਂ ਕੁਝ ਵੇਚਣ ਆਇਆ ਹਾਂ। ਗੁਰੂ ਜੀ ਪੁੱਛਦੇ ਆ, ਅੱਜ ਤੂੰ ਕਿੰਨੇ ਪੈਸੇ ਕਮਾ ਲਏ? ਤੇ ਉਹ ਵਿਅਕਤੀ ਦੱਸਦਾ ਹੈ ਕਿ ਅੱਜ ਮੈਂ ਇੰਨੇ ਪੈਸੇ ਕਮਾ ਲਏ। ਗੁਰੂ ਜੀ ਫਿਰ ਉਹ ਵਿਅਕਤੀ ਨੂੰ ਕਹਿ ਕੇ ਜਾਂਦੇ ਹਨ ਕਿ ਉਹ ਪੈਸੇ ਲੈ ਕੇ ਆ, ਇਸ ਪੈਸਿਆਂ ਨਾਲ ਅਸੀਂ ਸਾਜੋ ਸਮਾਨ ਲਵਾਂਗੇ ਤੇ ਮਜ਼ਦੂਰ ਦੀ ਮਜ਼ਦੂਰੀ ਦੇਵਾਂਗੇ। ਉਹ ਵਿਅਕਤੀ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਉਹ ਸਾਰੀ ਮਾਇਆ ਗੁਰੂ ਜੀ ਨੂੰ ਦੇ ਦਿੱਤੀ। ਰਾਤ ਨੂੰ ਸੁੱਤਾ ਹੋਇਆ ਸੀ ਤੇ ਉਹਦੇ ਮਨ ਵਿੱਚ ਵਿਚਾਰ ਚੱਲਣ ਲੱਗੇ ਕਿ ਤੂੰ ਇਸ ਨਗਰੀ ਵਿੱਚ ਪੈਸੇ ਕਮਾਉਣ ਆਇਆ, ਪਰ ਤੂੰ ਤਾਂ ਪੈਸੇ ਗਵਾ ਬੈਠਾ। ਉਹਨੇ ਆਪਣੀ ਸਾਰੀ ਰਾਤ ਸੋਚਾਂ ਵਿੱਚ ਹੀ ਕੱਟ ਲਈ। ਉਹ ਵਿਅਕਤੀ ਦੂਜੇ ਦਿਨ ਫਿਰ ਆਇਆ ਤੇ ਫਿਰ ਛਾਪੜੀ ਲਗਾ ਕੇ ਬੈਠ ਗਿਆ। ਤਾਂ ਗੁਰੂ ਰਾਮਦਾਸ ਜੀ ਫਿਰ ਲੰਘੇ। ਗੁਰੂ ਜੀ ਫਿਰ ਉਸ ਨੂੰ ਕਹਿਣ ਲੱਗੇ ਕਿ ਆ ਭਾਈ, ਜਿੰਨੀ ਵੀ ਕਮਾਈ ਕੀਤੀ ਹੈ ਲੈ ਕੇ ਆ।
ਉਹਨਾਂ ਨੇ ਗੁਰੂ ਜੀ ਨੂੰ ਫਿਰ ਆਪਣੀ ਕਮਾਈ ਦੇ ਦਿੱਤੀ। ਉੱਥੇ ਉਸ ਨੂੰ ਕਿਸੇ ਨੇ ਕਹਿੰਦੇ ਨੇ ਸੁਣ ਲਿਆ ਕਿ ਜਿਸ ਪਰਮਾਤਮਾ ਨੇ ਸਾਰੀ ਦੁਨੀਆ ਪੈਦਾ ਕੀਤੀ ਹੈ, ਉਹੀ ਚਿੰਤਾ ਕਰੇ, ਅਸੀਂ ਚਿੰਤਾ ਕਿਉਂ ਕਰੀਏ? ਸਾਨੂੰ ਚਿੰਤਾ ਕਰਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਪਰਮੇਸ਼ਰ ਚਿੰਤਾ ਕਰ ਰਿਹਾ ਹੈ। ਜੋ ਉਸਨੇ ਇਹ ਗੱਲ ਸੁਣੀ ਤੇ ਉਸ ਦਾ ਹਿਰਦਾ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਜੁੜ ਗਿਆ। ਅਗਲੇ ਦਿਨ ਗੁਰੂ ਜੀ ਨੂੰ ਖੁਦ ਜਾ ਕੇ ਕਹਿੰਦਾ ਆ, ਅੱਜ ਮੈਂ ਇੰਨੀ ਮਾਇਆ ਕਮਾਈ ਹੈ, ਸੇਵਾ ਵਿੱਚ ਲਾ ਲਿਓ। ਉਹ ਗੁਰੂ ਜੀ ਨੂੰ ਕਹਿੰਦਾ, ਮੈਂ ਜਹਿਲਮ ਤੋਂ ਆਇਆ ਹਾਂ, ਮੈਂ ਰੋਜੀ ਰੋਟੀ ਕਮਾਉਣ ਵਾਸਤੇ ਆਇਆ ਹਾਂ। ਫਿਰ ਗੁਰੂ ਜੀ ਕਹਿਣ ਲੱਗੇ, ਤੂੰ ਸਾਨੂੰ ਇਹ ਮਾਇਆ ਫਿਰ ਕਿਉਂ ਦੇ ਰਿਹਾ ਹੈ? ਉਹ ਕਹਿੰਦਾ, ਮਹਾਰਾਜ, ਮੇਰੀ ਪਹਿਲਾਂ ਖੋਹਣ ਦੀ ਬਿਰਤੀ ਸੀ, ਪਰ ਜਦੋਂ ਦਾ ਮੈਂ ਦੇਣਾ ਸ਼ੁਰੂ ਕੀਤਾ ਹੈ ਤੇ ਮੇਰੇ ਘਰ ਵਿੱਚ ਬਰਕਤਾਂ ਹੀ ਬਰਕਤਾਂ ਹੋਣ ਲੱਗ ਪਈਆਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੀ ਕਿਸੇ ਨੇ ਸੁਲਤਾਨਪੁਰ ਲੋਧੀ ਵਿੱਚ ਕਿਹਾ ਸੀ ਕਿ ਤੂੰ ਤੇਰਾ ਤੇਰਾ ਕਰਕੇ ਤੂੰ ਸਭ ਕੁਝ ਲੁਟਾ ਰਿਹਾ ਹਾਂ, ਇਸ ਤਰ੍ਹਾਂ ਤੂੰ ਸਭ ਕੁਝ ਲੁੱਟ ਜਾਵੇਂਗਾ। ਪਰ ਗੁਰੂ ਜੀ ਨੂੰ ਉਸ ਨੂੰ ਕਹਿਣ ਲੱਗੇ ਕਿ ਤੇਰਾ ਤੇਰਾ ਕਰਕੇ ਕਦੇ ਵੀ ਕੁਝ ਨਹੀਂ ਲੁੱਟਿਆ, ਜੋ ਵੀ ਕੁਝ ਇਸ ਦੁਨੀਆ ਵਿੱਚ ਲੁੱਟਿਆ ਹੈ ਉਹ ਮੇਰਾ ਮੇਰਾ ਕਰਕੇ ਲੁੱਟਿਆ ਹੈ। ਤੇਰਾ ਤੇਰਾ ਕਰਕੇ ਬਰਕਤ ਪੈਂਦੀ ਹੈ, ਕੁਝ ਲੁੱਟਦਾ ਨਹੀਂ ਹੈ। ਵਿਅਕਤੀ ਗੁਰੂ ਰਾਮਦਾਸ ਜੀ ਨੂੰ ਕਹਿੰਦਾ ਹੈ ਕਿ ਮਾਇਆ ਲੈ ਲਓ। ਗੁਰੂ ਰਾਮਦਾਸ ਜੀ ਨੇ ਉਹ ਮਾਇਆ ਹੱਥ ਵਿੱਚ ਫੜ ਲਈ ਤਾਂ ਕਿਰਪਾ ਦ੍ਰਿਸ਼ਟੀ ਨਾਲ ਉਹਦੇ ਵੱਲ ਵੇਖਿਆ। ਗੁਰੂ ਜੀ ਉਹਨੂੰ ਕਹਿਣ ਲੱਗੇ ਕਿ ਤੂੰ ਆਇਆ ਤਾਂ ਰੋਜੀ ਵਾਸਤੇ ਆ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮੈਨੂੰ ਕੋਈ ਚਿੰਤਾ ਨਹੀਂ ਹੈ। ਗੁਰੂ ਜੀ ਫਿਰ ਉਸ ਨੂੰ ਕਹਿਣ ਲੱਗੇ ਕਿ ਤੈਨੂੰ ਅਸੀਂ ਸਿਖਾਉਣਾ ਸੀ ਕਿ ਤੂੰ ਕਦੇ ਵੀ ਕਿਸੇ ਚੀਜ਼ ਦੀ ਚਿੰਤਾ ਨਾ ਕਰੀਂ, ਤੂੰ ਸਿਰਫ ਕਿਰਤ ਕਰੀਂ, ਤੇਰੀ ਚਿੰਤਾ ਰੱਬ ਖੁਦ ਕਰੇਗਾ। ਗੁਰੂ ਜੀ ਫਿਰ ਉਸ ਨੂੰ ਉਸ ਦਾ ਨਾਮ ਪੁੱਛਦੇ ਨੇ ਤੇ ਉਹ ਜਵਾਬ ਦਿੰਦਾ ਹੈ ਕਿ ਲੋਕ ਮੈਨੂੰ ਸੋਮਾ ਕਹਿੰਦੇ ਨੇ। ਗੁਰੂ ਜੀ ਕਹਿੰਦੇ ਆ, ਲੋਕ ਤੈਨੂੰ ਸੋਮਾ ਕਹਿੰਦੇ ਹੋਣਗੇ, ਪਰ ਤੇਰਾ ਅੱਜ ਤੋਂ ਨਾਂ ਹੈਗਾ ਸੋਮੇ ਸ਼ਾਹ ਹੈ। ਗੁਰੂ ਰਾਮਦਾਸ ਜੀ ਨੇ ਉਸ ਦੇ ਨਾਮ ਪਿੱਛੇ ਸ਼ਾਹ ਲਾ ਦਿੱਤਾ। ਇਨਸਾਨ ਦੇ ਮਨ ਵਿੱਚ ਜੇ ਚਿੰਤਾ ਖਤਮ ਹੋ ਜਾਵੇ ਤੇ ਇਨਸਾਨ ਰੱਬ ਦੀ ਬੰਦਗੀ ਕਰਨਾ ਸ਼ੁਰੂ ਕਰ ਦੇ, ਉਹ ਇਨਸਾਨ ਤੇ ਰੱਬ ਦੀ ਕਿਰਪਾ ਹੋ ਜਾਂਦੀ ਆ, ਜੋ ਕਿ ਸੋਮੇ ਸ਼ਾਹ ਤੇ ਹੋਈ। ਗੁਰੂ ਸਾਹਿਬ ਕਹਿਣ ਲੱਗੇ, ਸੋਮੇ ਸ਼ਾਹ, ਗੁਰੂ ਦਾ ਸ਼ਾਹ। ਸੋਮੇ ਸ਼ਾਹ ਦੇ ਪੁੱਤਰ ਨੂੰ ਗੁਰੂ ਸਾਹਿਬ ਦੇ ਪ੍ਰਚਾਰਕ ਥਾਪ ਦਿੱਤਾ। ਸੰਗਤ ਜੀ, ਜਿੰਨੀ ਦੇਰ ਇਨਸਾਨ ਦੀ ਚਿੰਤਾ ਰਹਿੰਦੀ ਹੈ ਕਿ ਮੈਂ ਪੈਸੇ ਕਿਵੇਂ ਕਮਾਵਾਂਗਾ, ਮੇਰੇ ਘਰ ਦੀ ਰੋਟੀ ਕਿਵੇਂ ਚੱਲੇਗੀ, ਉਹ ਇਨਸਾਨ ਨਾ ਤਾਂ ਚੰਗੀ ਤਰ੍ਹਾਂ ਰਹਿ ਸਕਦਾ ਹੈ ਤੇ ਨਾ ਹੀ ਚੰਗੀ ਤਰ੍ਹਾਂ ਸੌਂਦਾ ਹੈ। ਸਾਨੂੰ ਆਪਣੀਆਂ ਚਿੰਤਾਵਾਂ ਨੂੰ ਛੱਡ ਕੇ ਗੁਰੂ ਜੀ ਦੇ ਲੜ ਲੱਗ ਜਾਣਾ ਚਾਹੀਦਾ ਹੈ। ਜੋ ਵੀ ਗੁਰੂ ਜੀ ਦੇ ਲੜ ਲੱਗ ਗਿਆ, ਉਸ ਨੂੰ ਗੁਰੂ ਜੀ ਨੇ ਸ਼ਾਹ ਬਣਾ ਦਿੱਤਾ। ਜੋ ਵੀ ਇਨਸਾਨ ਕਿਸੇ ਨੂੰ ਦਾਨ ਕਰੇ, ਕਿਸੇ ਦੀ ਮਦਦ ਕਰੇ, ਕਦੇ ਵੀ ਜਤਾਉਣਾ ਨਹੀਂ ਚਾਹੀਦਾ, ਕਿਉਂਕਿ ਇਨਸਾਨ ਨੂੰ ਦੇਣ ਵਾਲਾ ਤਾਂ ਰੱਬ ਹੈ। ਦਾਨ ਕਰਕੇ ਰੱਬ ਤੋਂ ਅਸੀਂ ਸੁੱਖ ਮੰਗਦੇ ਹਾਂ। ਇਨਸਾਨ ਬਾਹਰ ਦਾਨੀ ਹੈ, ਪਰ ਅੰਦਰੋਂ ਮੰਗਤਾ ਹੈ। ਹਰ ਦਾਨ ਦੇਣ ਵਾਲੇ ਦੇ ਅੰਦਰੋਂ ਇੱਕ ਭਿਖਾਰੀ ਲੁਕਿਆ ਹੋਇਆ ਹੈ। ਗੁਰੂ ਜੀ ਕਹਿੰਦੇ ਆ, ਜੇ ਕਦੇ ਵੀ ਦਾਨ ਦੇਣਾ ਹੈ ਤਾਂ ਅੰਦਰੋਂ ਹੀ ਸੋਚ ਕੇ ਦੇਣਾ, ਰੱਬ ਮੇਰੇ ਤੇ ਤਰਸ ਕਰਕੇ ਸੇਵਾ ਲਾ ਰਿਹਾ ਹੈ। ਕਿਉਂਕਿ ਇਨਸਾਨ ਦੀ ਫਿਤਰਤ ਹੈ, ਜੇ ਕਦੇ ਵੀ ਇਨਸਾਨ ਦਾਨ ਦਿੰਦਾ ਹੈ ਤਾਂ ਉਹ ਵੇਖਦਾ ਹੈ ਕਿ ਬਦਲੇ ਵਿੱਚ ਮੈਨੂੰ ਕੀ ਮਿਲੇਗਾ, ਪਰ ਰੱਬ ਦੇਣ ਵਿੱਚ ਕੋਈ ਸਵਾਰਥ ਨਹੀਂ ਆ। ਇਸ ਲਈ ਇਨਸਾਨ ਨੂੰ ਚਿੰਤਾ ਤੋਂ ਚਿੰਤਾ ਮੁਕਤ ਹੋ ਜਾਣਾ ਚਾਹੀਦਾ ਹੈ। ਜੇ ਕੋਈ ਚਿੰਤਾ ਕਰ ਰਿਹਾ ਹੈ ਤਾਂ ਉਸ ਚਿੰਤਾ ਨੂੰ ਛੱਡ ਕੇ ਰੱਬ ਦਾ ਨਾਮ ਜਪਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮੋਹ ਅਤੇ ਚਿੰਤਾ ਕਦੇ ਵੀ ਮਨੁੱਖ ਨੂੰ ਸੁੱਖ ਨਹੀਂ ਦੇ ਸਕਦੇ। ਬੱਚਿਆਂ ਦਾ ਪਾਲਣਹਾਰ ਅਸੀਂ ਨਹੀਂ, ਸੱਚਾ ਪਾਲਣਹਾਰ ਤਾਂ ਆਪ ਵਾਹਿਗੁਰੂ ਹੈ। ਜਦੋਂ ਅਸੀਂ ਆਪਣੀ ਚਿੰਤਾ ਛੱਡ ਕੇ ਗੁਰੂ ਦੇ ਚਰਨਾਂ ਵਿੱਚ ਭਰੋਸਾ ਰੱਖਦੇ ਹਾਂ ਤਾਂ ਫਿਰ ਡਰ ਵੀ ਦੂਰ ਹੋ ਜਾਂਦਾ ਹੈ ਅਤੇ ਜਨਮ ਮਰਨ ਦਾ ਚੱਕਰ ਵੀ ਟੁੱਟ ਜਾਂਦਾ ਹੈ। ਇਸ ਲਈ ਸੰਗਤ ਜੀ, ਚਿੰਤਾ ਨਹੀਂ ਚਿੰਤਨ ਕਰੋ, ਮੋਹ ਨਹੀਂ ਨਾਮ ਜਪੋ। ਜੇ ਕਥਾ ਤੁਹਾਡੇ ਮਨ ਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।